ਅੱਜ ਦਾ ਸ਼ਰੂਮ ਨੇ ਇਹ ਖਾਲੀ ਦਲੀ ਸੁਮੇਰ ਸਿੰਘ ਬਾਦਲਵਾਲਾ ਜਿਸ ਮਕਸਦ ਨਾਲ ਜਿਸ ਜਦੁੱਜਹਿਤ ਤੋਂ ਬਾਅਦ ਗੁਰਦੁਆਰਾ ਆਜ਼ਾਦੀ ਲਹਿਰ ਅੱਜ ਤੋਂ 100 ਸਾਲ ਤੋਂ ਉੱਤੇ ਉਨੀ ਲੜਾਈ ਲੜੀ ਗਈ ਜਿਸ ਮਕਸਦ ਨਾਲ ਉਹ ਹੋਂਦ ਵਿੱਚ ਆਇਆ ਸੀ ਕਿ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੀ ਕੌਮ ਦੇ ਪ੍ਰਤੀ ਆਪਣੇ ਸੂਬੇ ਦੇ ਪ੍ਰਤੀ ਜਿਹੜਾ ਸਿਧਾਂਤ ਸੀ ਸ਼ਰੂਮ ਨੇ ਖਾਲੀ ਦਲ ਦਾ ਉਹ ਲਿਓ ਲੱਥੇ ਹੋਏ ਨੇ ਇਹ ਨੋਰਮਲ ਕੋਰਸ ਵਿੱਚ ਡਿਸਟ੍ਰਿਕਟ ਪੁਲਿਸ ਆਪਣੇ ਲੈਵਲ ਦੇ ਉੱਤੇ ਕਿਸੇ ਨੂੰ ਪ੍ਰੋਸੀਕਿਊਟ ਜਾਂ ਕਿਸੇ ਦਾ ਚਲਾਨ ਨਹੀਂ ਕਰ ਸਕਦੀ ਉਹਨਾਂ ਨੇ ਭਗਵੰਤ ਮਾਨ ਨੂੰ ਇਹ ਫਾਈਲ ਭੇਜੀ ਬੜੀ ਦੇਰ ਤੋਂ ਲੇਕਿਨ ਉਹਨੇ ਉਹ தਬਕੇ ਰੱਖੀ ਹੋਈ ਹੈ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮੈਂ ਬਲਵਿੰਦਰ ਸਿੰਘ ਸੁਪਾਲ ਸਿੰਘ ਖੈਰਾ ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਅੱਜ ਉਹਨਾਂ ਵੱਲੋਂ ਆਪਣੇ ਪੇਜ ਦੇ ਉੱਤੇ ਲਾਈਵ ਹੋ ਕੇ ਸ਼੍ਰੋਮਣੀ ਅਕਾਲੀ ਦਲ ਤੇ ਕਈ ਸਵਾਲ ਖੜੇ ਕਰ ਦਿੱਤੇ ਨੇ ਉਹਨਾਂ ਨੇ ਕਿਹਾ ਕਿ ਮੈਂ ਸੁਖਬੀਰ ਸਿੰਘ ਬਾਦਲ ਤੋਂ ਇਹਨਾਂ ਚਾਰ ਗੱਲਾਂ ਦੇ ਜਵਾਬ ਮੰਗਦਾ ਅੱਜ ਦਾ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਜਿਸ ਮਕਸਦ ਨਾਲ ਜਿਸ ਜਦੁੱਜਹਤ ਤੋਂ ਬਾਅਦ ਗੁਰਦੁਆਰਾ ਆਜ਼ਾਦੀ ਲਹਿਰ ਅੱਜ ਤੋਂ 100 ਸਾਲ ਤੋਂ ਉੱਤੇ ਉਹਦੀ ਲੜਾਈ ਲੜੀ ਗਈ ਇਸ ਮਕਸਦ ਨਾਲ ਉਹ ਹੋਂਦ ਵਿੱਚ ਆਇਆ ਸੀ ਕਿ ਉਹ ਅੱਜ ਆਪਣੇ ਫਰਜ਼ ਅਦਾ ਕਰ ਰਿਹਾ ਆਪਣੀ ਕੌਮ ਦੇ ਪ੍ਰਤੀ ਆਪਣੇ ਸੂਬੇ ਦੇ ਪ੍ਰਤੀ ਆਪਣੇ ਕਿਸਾਨਾਂ ਦੇ ਪ੍ਰਤੀ ਮੇਰੇ ਹਿਸਾਬ ਦੇ ਨਾਲ ਜੇ ਮੈਂ ਤਾਜ਼ੀਆਂ ਗੱਲਾਂ ਤਿੰਨ ਚਾਰ ਉਦਾਹਰਣ ਦੇ ਕੇ ਕਹਿਣਾ ਚਾਹੁੰਦਾ ਕਿ ਮੇਰੇ ਹਿਸਾਬ ਦੇ ਨਾਲ ਉਹ ਲੀਹੋਂ ਲੱਥੇ ਹੋਏ ਨੇ ਜਿਹੜਾ ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ ਉਹ ਲੀਹੋਂ ਲੱਥੇ ਹੋਏ ਨੇ ਤੁਸੀਂ ਕਹੋਗੇ ਕਿ ਤੁਹਾਨੂੰ ਕਿਉਂ ਚਿੰਤਾ ਮੈਨੂੰ ਇਸ ਲਈ ਚਿੰਤਾ ਕਿਉਂਕਿ ਇੱਕ ਪੰਜਾਬ ਲਈ ਔਰ ਇੱਕ ਮੈਂ ਖੁਦ ਅਕਾਲੀ ਦਲ ਦੇ ਪਰਿਵਾਰ ਵਿੱਚ ਪੈਦਾ ਹੋਇਆ ਠੀਕ ਹੈ ਅੱਜ ਮੈਂ ਕਾਂਗਰਸ ਚਾ ਲੇਕਿਨ ਮੈਂ ਕਦੀ ਵੀ ਸ਼ਰਮਣੀ ਅਕਾਲੀ ਦਲ ਦਾ ਗਲੋਰੀਅਸ ਹਿਸਟੋਰੀਕਲ ਪਾਸਟ ਜਿਹੜਾ ਉਸ ਪਾਰਟੀ ਦਾ ਹੈਗਾ ਉਹਦੀ ਨੁਕਤਾਚੀਨੀ ਕਦੀ ਨਹੀਂ ਕੀਤੀ ਮੈਂ ਮੌਜੂਦਾ ਲੀਡਰਸ਼ਿਪ ਦੀ ਨੁਕਤਾਚੀਨੀ ਜ਼ਰੂਰ ਕਰਦਾ ਕਿਉਂਕਿ ਹੁਣ ਉਹ ਪੰਜਾਬ ਬਚਾਓ ਯਾਤਰਾ ਗੱਡ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤਾਂ ਮੈਂ ਉਹਨਾਂ ਨੂੰ ਚਾਰ ਸਵਾਲ ਅੱਜ ਦੇ ਤਾਜ਼ੇ ਬਹੁਤ ਪੁਰਾਣੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਕਿ ਉਹ ਇਹਨਾਂ ਮੁੱਦਿਆਂ ਦੇ ਉੱਤੇ ਆਪਣਾ ਸਟੈਂਡ ਸਪਸ਼ਟ ਕਰਨ ਸਭ ਤੋਂ ਵੱਡਾ ਮੁੱਦਾ ਅੱਜ ਦੇਸ਼ ਦੇ ਸਾਹਮਣੇ ਆ ਰਿਹਾ ਘਟ ਗਿਣਤੀਆਂ ਦੇ ਸਾਹਮਣੇ ਕਿ ਬੀਜੇਪੀ ਦੀ ਜਿਹੜੀ ਸਟੇਟ ਹੈ ਉੱਤਰਾਖੰਡ ਉੱਥੇ ਉਹ ਯੂਨੀਫਾਰਮ ਸਿਵਲ ਕੋਡ ਲਾਗੂ ਕਰਨ ਜਾ ਰਹੇ ਕੈਬਨਿਟ ਨੇ ਅਪਰੂਵਲ ਦਿੱਤੀ ਆ ਔਰ ਉਸ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਇਹ ਹੋਏਗਾ ਕਿ ਜਿੰਨੇ ਵੀ ਸਾਡੇ ਰੀਤੀ ਰਿਵਾਜ ਧਾਰਮਿਕ ਸਾਡੇ ਜਿਹੜੇ ਹੋਣਗੇ ਅਧਿਕਾਰ ਫੰਕਸ਼ਨਸ ਉਹ ਸਾਨੂੰ ਇਕੋ ਧਰਮ ਜਿਹੜਾ ਲੌਕਡਾਉਨ ਗਏ ਉਹ Hindu law ਦੇ ਅਨੁਸਾਰ ਆਪਣੇ ਕਰਨੇ ਪੈਣਗੇ ਇਹਦਾ ਬਹੁਤ ਵੱਡਾ ਇਫੈਕਟ ਮੁਸਲਮਾਨਾਂ ਤੇ ਵੀ ਪੈਣਾ 크ਰਿਸਚIANS ਤੇ ਵੀ ਪੈਣਾ ਦਲਿਤਾਂ ਤੇ ਵੀ ਪੈਣਾ ਤੇ ਨਾਲ ਸਿੱਖਾਂ ਤੇ ਵੀ ਪੈਣਾ ਕਿਉਂਕਿ ਜਿਹੜਾ ਆਪਾਂ ਬਹੁਤ ਦੇਰ ਤੋਂ ਕਹਿ ਰਹੇ ਕਿ ਸਾਡਾ ਆਨੰਦ ਮੈਰਿਜ ਐਕਟ ਹੋਣਾ ਚਾਹੀਦਾ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਆਨੰਦ ਮੈਰਿਜ ਆਨੰਦਕਾਰਜ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂਗੀ ਲੇਕਿਨ ਉਹਦੀ ਰਜਿਸਟ੍ਰੇਸ਼ਨ will be under the Hindu law ਇਹ ਇੱਕ ਸਿਧਾਂਤਕ ਇੱਕ ਵੱਡਾ ਫੈਸਲਾ ਜਿਹੜਾ ਬੀਜੇਪੀ ਕਰਨ ਜਾ ਰਹੀ ਹੈ ਉਹ ਉਹਨਾਂ ਨੇ ਸਿਰਫ ਇੱਕ ਸਟੇਟ ਚ ਅਜ ਹੁਣ ਕੀਤਾ ਵਾ ਪਰ 24 ਦੀਆਂ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਇਹ ਸਾਰੇ ਦੇਸ਼ ਵਿੱਚ ਲਾਗੂ ਹੋਵੇਗਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਇਸ ਯਾਤਰਾ ਦੇ ਦੌਰਾਨ ਯੂਨੀਫਾਰਮ ਸਿਵਲ ਕੋਡ ਦੇ ਮੁਤਲਕ ਉਹਨਾਂ ਦੀ ਕੀ ਰਾਏ ਹੈ ਇਹ ਦੱਸਣੀ ਚਾਹੀਦੀ ਦੂਸਰਾ ਲਗਭਗ ਆ ਆਲਮੋਸਟ 2 ਸਾਲ ਚੱਲੇ ਨੇ ਫਰੀਦਕੋਟ ਦੇ ਐਸਐਸਪੀ ਨੇ ਇੱਕ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਮੰਗੀਆ ਹੋਮ ਡਿਪਾਰਟਮੈਂਟ ਪੰਜਾਬ ਸਰਕਾਰ ਕੋਲੋਂ ਜਿਹੜਾ ਡੇਰਾ ਸੱਚਾ ਸੌਦਾ ਦਾ ਜਿਹੜਾ ਹੈੱਡ ਆ ਕਿਉਂਕਿ ਉਹਦੇ ਖਿਲਾਫ ਜਿਹੜੇ ਬੇਅਦਬੀ ਦੇ ਤੇ ਬਰਗਾੜੀ ਦੇ ਕੇਸ ਹੋਏ ਉਹਦੇ ਵਿੱਚ ਇੱਕ ਮਾਮਲਾ ਰਜਿਸਟਰਡ ਆ ਧਾਰਾ 295ਏ ਔਰ 153ਏ ਇਹ ਨਾਰਮਲ ਕੋਰਸ ਵਿੱਚ ਡਿਸਟ੍ਰਿਕਟ ਪੁਲਿਸ ਆਪਣੇ ਲੈਵਲ ਦੇ ਉੱਤੇ ਕਿਸੇ ਨੂੰ ਪ੍ਰੋਸੀਕਿਊਟ ਜਾਂ ਕਿਸੇ ਦਾ ਚਲਾਨ ਨਹੀਂ ਕਰ ਸਕਦੀ ਉਹਨਾਂ ਨੇ ਭਗਵੰਤ ਮਾਨ ਨੂੰ ਇਹ ਫਾਈਲ ਭੇਜੀ ਬੜੀ ਦੇਰ ਤੋਂ ਲੇਕਿਨ ਉਹਨੇ ਉਹ ਦੱਬ ਕੇ ਰੱਖੀ ਹੋਈ ਆ ਚਲੋ ਉਹਦਾ ਉਹ ਉਹਨੇ ਕਿਉਂ ਦੱਬਿਓ ਛੱਡ ਦਿਓ ਲਕ ਲੇਕਿਨ ਸ਼੍ਰੋਮਣੀ ਅਕਾਲੀ ਦਲ ਨੇ ਐਡੇ ਇੰਪੋਰਟੈਂਟ ਕੇਸ ਅਗਰ ਉਹ ਕਹਿੰਦੇ ਨੇ ਕਿ ਬੇਅਦਬੀਆਂ ਸਾਡੇ ਲਈ ਬਹੁਤ ਇੰਪੋਰਟੈਂਟ ਕੇਸ ਆ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਹੋਣਾ ਚਾਹੀਦਾ ਵਾ ਔਰ ਇਸ ਪਿੱਛੇ ਜੇ ਸੁਪੀਰ ਸਿੰਘ ਬਾਦਲ ਨੇ ਇਸ ਮੁੱਦੇ ਤੇ ਮਾਫੀ ਵੀ ਮੰਗੀ ਆ ਤਾਂ ਉਹ ਦੱਸਣ ਕਿ ਜਿਹੜਾ ਉਸ ਨੂੰ ਪ੍ਰੋਸੀਕਿਊਸ਼ਨ ਦੀ ਆਗਿਆ ਨਹੀਂ ਦੇ ਰਿਹਾ ਭਗਵੰਤ ਮਾਨ ਉਹਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਸੁਪੀਰ ਸਿੰਘ ਬਾਦਲ ਨੇ ਕੀ ਜਦਦ ਜਹਿਦ ਕੀਤੀ ਆ ਪਬਲਿਕ ਡੋਮੇਨ ਚ ਉਹਦੇ ਵਾਸਤੇ ਕੀ ਇਹਨਾਂ ਦਾ ਪ੍ਰੋਗਰਾਮ ਹੈ ਕੀ ਹੁਲਿਕਿਆ ਤੇ ਗਾਂ ਕੀ ਕਰਨਾ ਹੈਗਾ ਇਹ ਵੀ ਦੱਸਣ ਤੀਸਰਾ ਮਸਲਾ ਹੈ ਕਿ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਜਿਹੜਾ ਫਿਜ਼ੀਕਲ ਇਲੀਮੀਨੇਸ਼ਨ ਹੈ ਮਤਲਬ ਕੋਨਾ ਮੁਕਤੀ 31 ਸਾਲ ਪਹਿਲਾਂ ਚੱਕ ਕੇ ਪੁਲਿਸ ਨੇ ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਤਾ ਇਹ ਤਕਰੀਬਨ ਜਗ ਜਾਹਰ ਗੱਲ ਹੈ। ਔਰ ਇਸ ਮੁਤਲਕ ਵੀ ਰਿਪੋਰਟ ਜਿਹੜੀ ਸੀਗੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣਦੇ ਨੇ 1997 ਤੋਂ ਲੈ ਕੇ 2002 ਚ ਫਿਰ ਬਣਦੇ ਨੇ 2000 ਸ਼ਾਇਦ 7 ਚ ਔਰ 10 ਸਾਲ ਫੇਰ ਇਹਨੇ 15 ਸਾਲ ਦੇ ਰਾਜ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੱਥੇਦਾਰ ਗੁਰਦੇਵ ਸਿੰਘ ਕੋਂਕੇ ਦੇ ਨੂੰ ਇਨਸਾ ਉਹਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਗੱਲ ਕਿਉਂ ਨਹੀਂ ਕੀਤੀ ਉਹ ਜਿਹੜੀ ADGP ਦੀ ਇੱਕ ਬੜੀ ਵੱਡੀ ਰਿਪੋਰਟ ਜਿਹੜੀ ਹੁਣ ਪਬਲਿਕ ਡੋਮੇਨ ਚ ਆ ਗਈ ਹੈ ਮਿਸਟਰ ਸ਼ਹਿਦ ਬੀਪੀ ਤਿਵਾੜੀ ਸੀਗੇ ਉਹਨਾਂ ਨੇ ਇੱਥੋਂ ਤੱਕ ਗੱਲ ਕਹਿੰਦੀ ਸੀ ਕਿ ਪੁਲਿਸ ਨੇ ਚੱਕਿਆ ਘਰ ਉਹ ਸਟੈਬਲਿਸ਼ ਕਰਤਾ ਤਾਂ ਪੁਲਿਸ ਨੇ ਚੱਕਿਆ ਤੇ ਫਿਰ ਉਹ ਕੇਦੀ ਕਸਟਡੀ ਵਿੱਚ ਸੀਗਾ ਉਹ ਕਿੱਦਾਂ ਮਾਰੇਗਾ ਉਹ ਅਗਲੀ ਇਨਵੈਸਟੀਗੇਸ਼ਨ ਸੀਗੀ ਔਰ ਵੱਡੇ ਬਾਦਲ ਸਾਹਿਬ ਨੇ ਪ੍ਰੋਮਿਸ ਕੀਤਾ ਸੀਗਾ ਕਿ ਸਾਡੀ ਸਰਕਾਰ 97 ਵਿੱਚ ਬਣੇਗੀ ਤਾਂ ਅਸੀਂ ਇੱਕ ਟਰੂਥ ਕਮਿਸ਼ਨ ਸਟੈਬਲਿਸ਼ ਕਰਾਂਗੇ ਜਿਨ੍ਹਾਂ ਨੇ ਵੀ ਜਿਨ੍ਹਾਂ ਨੌਜਵਾਨਾਂ ਦੇ ਘਰਾਂ ਵਿੱਚ ਕੋਈ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਨੇ ਜਾਂ ਜਿਨ੍ਹਾਂ ਪੁਲਿਸ ਵਾਲਿਆਂ ਨੇ ਮਾਰੇ ਅਸੀਂ ਉਹਦਾ ਅਕਾਉਂਟੇਬਲ ਉਹਨਾਂ ਨੂੰ ਹੋਲਡ ਕਰਾਂਗੇ ਲੇਕਿਨ ਕੁਝ ਨਹੀਂ ਕੀਤਾ 15 ਸਾਲ ਵਿੱਚ ਹੁਣ ਪੰਜਾਬ ਜਾਂ ਪੰਜਾਬ ਬਚਾਓ ਤਾਂ ਤਾਈਓ ਪੰਜਾਬ ਬਚੂਗਾ ਨਾ ਅਗਰ ਇੱਥੇ ਇਨਸਾਫ ਪਸੰਦੀ ਦੀ ਗੱਲ ਚੱਲੀ ਗਈ ਤੇ ਸਿੱਖਾਂ ਨੂੰ ਇਨਸਾਫ ਮਿਲੇਗਾ ਤੇ ਅਕਾਲ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਪੈਰੋਕਾਰ ਪਾਰਟੀ ਕਹਿੰਦੀ ਨਾ ਆਪਣੇ ਆਪ ਨੂੰ ਤਾਂ ਫਿਰ ਦੱਸਣ ਕਿ ਜੱਥੇਦਾਰ ਕੌਣ ਕੇ ਦੇ ਉੱਤੇ ਇਹਨਾਂ ਦਾ ਪ੍ਰੋਐਕਟਿਵ ਰੋਲ ਕੀ ਆ ਠੀਕ ਹੈ ਐਸਟਪੀਸੀ ਨੇ ਕਮੇਟੀ ਬਣਾ ਦਿੱਤੀ ਅਸੀਂ ਕਾਨੂੰਨੀ ਲੜਾਈ ਲੜਾਂਗੇ that is not enough ਚੌਥਾ ਇਸ਼ੂ ਇਸ਼ੂ ਸੀਗਾ ਕਿ ਜਿਹੜਾ ਅ ਅਨੁਰਧਪਾਲ ਔਰ ਉਹਦੇ ਸਾਥੀਆਂ ਨੂੰ ਜਿਹੜਾ ਉਹਨਾਂ ਨੇ ਐਨਐਸਏ ਦੇ ਤਹਿਤ ਗ੍ਰਿਫਤਾਰ ਕੀਤਾ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਨੌਜਵਾਨਾਂ ਨੂੰ ਅਸਾਮ ਦੀਆਂ ਜੇਲਾਂ ਵਿੱਚ ਭੇਜਿਆ ਹੁਣ ਐਨਐਸਏ ਅਕਾਲੀ ਦਲ ਦੇ ਪੁਰਾਣੇ ਲੀਡਰ ਵੀ ਬਾਦਲ ਸਾਹਿਬ ਜਥੇਦਾਰ ਗੁਰਚਰਨ ਸਿੰਘ ਟੋੜਾ ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਜਥੇਦਾਰ ਕੁਲਦੀਪ ਸਿੰਘ ਵਡਾਲਾ ਸਰਦਾਰ ਸੁਖਦੇਵ ਸਿੰਘ ਢੀਂਸਾ ਅਤੇ ਚੰਦ ਹੋਰ ਲੀਡਰਸ ਉਤੇ ਐਨਐਸਏ ਲਾ ਲਾ ਕੇ ਕਾਫੀ ਦਿਨ ਡਿਟੈਂਸ਼ਨਾਂ ਹੁੰਦੀਆਂ ਰਹੀਆਂ ਉਦੋਂ ਆਪਾਂ ਕਹਿੰਦੇ ਸੀ ਐਨਐਸਏ ਬਹੁਤ ਮਾੜੀ ਹੈ ਪਰੰਤੂ ਹੁਣ ਜਦੋਂ ਸਾਡੇ ਨੌਜਵਾਨਾਂ ਨੂੰ ਆਸਾਮ ਦੀ ਡਿਬੜੂਗੜ ਡਿਬਰੂਗੜ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਤੇ ਕੀ ਰਾਹ ਤਿਆਰ ਕੀਤਾ ਕੀ ਉਸਲੀ ਐਜੀਟੇਟ ਕੀਤਾ ਕੀ ਉਸ ਨੂੰ ਕੰਡਮ ਕੀਤਾ ਕਿ ਉਸ ਦੇ ਖਿਲਾਫ ਕੇਂਦਰ ਦੇ ਕੋਲ ਜਾਂ ਕਿਸੇ ਅਦਾਲਤ ਵਿੱਚ ਆਵਾਜ਼ ਉਠਾਈ ਮੈਨੂੰ ਨਜ਼ਰ ਨਹੀਂ ਆਈ ਸੋ ਇਹ ਚਾਰ ਮੁੱਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਬਲਿਕ ਡੋਮੇਨ ਵਿੱਚ ਦੱਸਨੇ ਚਾਹੀਦੇ ਨੇ ਉਹਨਾਂ ਨੂੰ ਆ ਕੇ ਕਹਿਣਾ ਚਾਹੀਦਾ ਵਾ ਕਿ ਆ ਚਾਰ ਮੁੱਦੇ ਆ ਚਾਰ ਮੁੱਦਿਆਂ ਦੇ ਉੱਤੇ ਸਾਡਾ ਸਟੈਂਡ ਹੈ ਇਹ ਇਸ ਲਈ ਮੈਂ ਕਹਿ ਰਿਹਾ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਦੋਂ ਹੋਂਦ ਵਿੱਚ ਆਇਆ ਪ੍ਰਾਇਮਰੀਲੀ ਇਹ ਇੱਕ ਘਟਕਿੰਤਿਆਂ ਦੀ ਪੰਜਾਬ ਦੀ ਸਿੱਖਾਂ ਦੀ ਕੌਮੀ ਜਮਾਤ ਸੀਗੀ ਵਿੱਚ ਨਾਲ ਕਿਸਾਨ ਵੀ ਆ ਜਾਂਦੇ ਨੇ ਔਰ ਇਹਨਾਂ ਨੇ ਜਦੋਂ ਆਨੰਦਪੁਰ ਸਾਹਿਬ ਦਾ ਰੈਜ਼ੋਲੂਸ਼ਨ ਘੜਿਆ origignal 1973 ਦੇ ਵਿੱਚ ਅਗਰ ਤੁਸੀਂ ਉਹ ਪੜੋਗੇ ਤਾਂ ਉਹਦੇ ਵਿੱਚ ਸਭ ਤੋਂ ਜਿਹੜਾ ਸਟਾਰ ਪੁਆਇੰਟ ਸੀਗਾ ਕਿ ਅਸੀਂ ਦੇਸ਼ ਵਿੱਚ ਵੱਧ ਅਧਿਕਾਰਾਂ ਲਈ ਲੜਾਈ ਲੜਾਂਗੇ ਮੋਰ ਪਾਵਰਸ ਮੋਰ ਆਟੋਨੋਮੀ ਟੂ ਸਟੇਟਸ ਬਾਕੀਆਂ ਗੱਲਾਂ ਨਾਲ ਪਰ ਹੁਣ ਕੀ ਹੋਇਆ ਕਿ ਜਦੋਂ ਭਾਜਪਾ ਦੇ ਨਾਲ ਇਹ ਭਾਈਵਾਲ ਵੀ ਸੀਗੇ ਉਦੋਂ ਤਾਂ ਇਹਨਾਂ ਨੇ ਆਟੋਨੋਮੀ ਦੀ ਗੱਲ ਹੀ ਕੋਈ ਨਹੀਂ ਕੀਤੀ ਜਿਹੜਾ ਵਨ ਨੇਸ਼ਨ ਵਨ ਟੈਕਸ ਆਇਆ ਜੀਐਸਟੀ ਉਹਦੇ ਨਾਲ ਤਾਂ ਸਾਡੀ ਰੈਂਦੀ ਖੁੰਦੀ ਜਿਹੜੀ ਆਰਥਿਕ ਆਟੋਨੋਮੀ ਸੀ ਉਹ ਵੀ ਕੇਂਦਰ ਨੇ ਹਥਿਆ ਲੀ ਸਾਰੇ ਸਬਜੈਕਟਸ ਹਥਿਆਲੇ ਨੇ এডੂਕੇਸ਼ਨ ਹੈਲਥ ਕੇਅਰ ਲੇਬਰ ਪੋਲਿਸੀਜ਼ ਸਾਰਾ ਕੁਝ ਉਹਨਾਂ ਦੇ ਕੋਲੋਂ ਉਹਨਾਂ ਜਿਹੜੇ ਪਹਿਲਾਂ ਆਜ਼ਾਦੀ ਦੇ ਵੇਲੇ ਸਾਡੇ ਸਬਜੈਕਟ ਸੀਗੇ ਜਿਹੜੇ ਸਟੇਟ ਸਬਜੈਕਟ ਸੀਗੇ ਉਹ ਸਾਰੇ ਸੈਂਟਰਲ ਲਿਸਟ ਵਿੱਚ ਚੱਕ ਕੇ ਪਾ ਲਏ ਲੇਕਿਨ ਸ਼੍ਰੋਮਣੀ ਕਾਲੀ ਦਲ ਤਾਂ ਉਹਨਾਂ ਦੇ ਨਾਲ ਭਾਈਵਾਲ ਬੈਠ ਕੇ ਬਣ ਔਰ ਲਾਸਟਲੀ ਐਮਐਸਪੀ ਜਿਹਦੇ ਕਰਕੇ ਇਹਨਾਂ ਨੇ ਬੀਜੇਪੀ ਨਾਲ ਗੱਠ ਜੋੜ ਤੋੜਿਆ ਸੀਗਾ ਆ ਚਰਚਾ ਚੱਲ ਰਹੀ ਹੈ ਕਿ ਸ਼੍ਰੋਮਣੀ ਕਾਲੀ ਦਲ ਭਾਜਪਾ ਦੇ ਨਾਲ ਗੱਠ ਜੋੜ ਕਰੇਗਾ ਤਕੀ ਐਮਐਸਪੀ ਲਾ ਲੀਗਲ ਗਾਰੰਟੀ ਬੀਜੇਪੀ ਨੇ ਬਣਾ ਦਿੱਤੀ ਹੈ ਕਿ ਬਸ ਐਵੇਂ ਸਿਰਫ ਆਪਾਂ ਜੋ ਕਿ ਚੋਣਾ ਆ ਗੀਆਂ ਨੇ ਤਾਂ 2+2 ਮੇਕ ਇਟ 4 ਕਿ ਸਾਨੂੰ ਵੋਟ ਚਾਹੀਦੀ ਦੋ ਵੋਟਾਂ ਸਾਡੀਆਂ ਦੋ ਬੀਜੇਪੀ ਦੀਆਂ ਤੇ ਚਾਰ ਵੋਟਾਂ ਸਾਡੇ ਕੋਲ ਆ ਗਿਆ ਅਗਰ ਤਾਂ ਇਹੀ ਰਣਨੀਤੀ ਰਾਜਨੀਤੀ ਹੈ ਫਿਰ ਇਹਦਾ ਮਤਲਬ ਹੈ ਕਿ ਸ਼ਰਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਕਿਸੇ ਜਿਹੜੀਆਂ ਅੱਜ ਦੀਆਂ ਇਸਟੈਬਲਿਸ਼ਡ ਪੋਲੀਟੀਕਲ ਜਮਾਤਾਂ ਪਾਰਟੀਆਂ ਨੇ ਪੰਜਾਬ ਦੀਆਂ ਤੇ ਦੇਸ਼ ਦੀਆਂ ਉਹਨਾਂ ਨਾਲੋਂ ਵੱਖ ਨਹੀਂ ਕੀ ਪਰੰਤੂ ਸ਼ਰਮਣੀ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਅਸੀਂ ਅੱਲਾਕ ਜਮਾਤ ਆ ਅਸੀਂ ਅ ਮਤਲਬ ਕੇਂਦਰ ਦੇ ਖਿਲਾਫ ਜੋ ਉਹ ਸੂਬਿਆਂ ਦੇ ਅਧਿਕਾਰ ਖੋ ਰਹੀ ਹੈ ਉਹਨਾਂ ਤੇ ਡਾਕਾ ਮਾਰੀ ਉਹਨਾਂ ਦੇ ਖਿਲਾਫ ਅਸੀਂ ਜਦੋਂ ਜਹਿਦ ਕਰਾਂਗੇ ਕਿ ਉਹ ਜਦੋਂ ਜਹਿਦ ਵਾਕਈ ਕਰ ਰਹੇ ਨੇ ਕਿ ਆਪਣਾ ਰੋਲ ਠੀਕ ਅਦਾ ਕਰ ਰਹੇ ਨੇ ਅੱਜ ਦਾ ਸਵਾਲ ਜਨਤਾ ਦੀ ਕਚੈਰੀ ਵਿੱਚ ਤੁਹਾਡੇ ذریعے ਮੈਂ ਰੱਖ ਦਿੱਤਾ ਵਾ ਸੁਖਵੀਰ ਸਿੰਘ ਬਾਦਲ ਜਿਹੜੇ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ ਉਮੀਦ ਕਰਦਾ ਵਾਂ ਕਿ ਮੇਰੇ ਜਵਾਬਾਂ ਦਾ ਇੱਕ ਦਲੀਲ ਦੇ ਨਾਲ ਜਵਾਬ ਜ਼ਰੂਰ ਦੇਣਗੇ ਔਰ ਉਹਨਾਂ ਦਾ ਇਹਨਾਂ ਦੇ ਉੱਤੇ ਕੀ ਕੀ ਸਟੈਂਡ ਹੈਗਾ ਉਹ ਪੰਜਾਬ ਦੇ ਲੋਕਾਂ ਲਈ ਸਿੱਖਾਂ ਦੀ ਕਚੈਰੀ ਦੇ ਵਿੱਚ ਉਸ ਨੂੰ ਕਲੀਅਰਫਾਈ ਜ਼ਰੂਰ ਕਰਾਂ ਬਸ ਇੰਨਾ ਹੀ ਵਿਸ਼ਾ ਸੀਗਾ ਆ ਜਿਹੜੇ ਆਮ ਆਦਮੀ ਪਾਰਟੀ ਨੇ ਕਮੀਆਂ ਤੇ ਨਲੈਕ ਗੱਲਾਂ ਕਰਦੀ ਇਹਨਾਂ ਦੀ ਤਾਂ ਨਿਤ ਦਿਨ ਆਪਾਂ ਗੱਲਾਂ ਕਰਦੇ ਲੇਕਿਨ ਅੱਜ ਦੇ ਸਵਾਲ ਜਿਹੜੇ ਨੇ ਉਹ ਮੈਂ ਸੁਖਵੀਰ ਸਿੰਘ ਬਾਦਲ ਨੂੰ ਡਾਇਰੈਕਟਲੀ ਕੀਤੇ ਨੇ ਮੇਰੇ ਸਾਹਦਾਂ ਤਾਂ ਨਹੀਂ ਨਿਬਾਰੇ ਪਰ ਉਹ ਆਪ ਦੱਸ ਦੇਣਗੇ ਤਾਂ ਜ਼ਿਆਦਾ ਚੰਗਾ ਲੱਗੇਗਾ। ਸੋ ਜੀਮੇਦਾਰੀ ਸੁਣਿਆ ਸੁਖਪਾਲ ਸਿੰਘ ਖੈਰਾ ਵੱਲੋਂ ਕੋਈ ਸਵਾਲ ਖੜੇ ਕੀਤੇ ਗਏ ਨੇ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਹੁਣ ਵੇਖਣਾ ਹੋਵੇਗਾ ਸੁਖਬੀਰ ਸਿੰਘ ਬਾਦਲ ਇਹਨਾਂ ਦਾ ਜਵਾਬ ਕਿਵੇਂ ਦੰਦੇ ਨੇ ਤੇ ਕਦੋਂ ਦੰਦੇ ਨੇ ਇਹ ਤਾਂ ਨਾਲ ਸਮਾਂ ਦੇਗਾ। ਕੈਮਰਾ ਪਰਸਨਲ ਸ਼੍ਰੀਸ਼ ਦੇ ਨਾਲ ਮੈਂ ਬਲਵਿੰਦਰ ਸਿੰਘ ਤੁਸੀਂ ਦੇਖਦੇ ਰਹੋ ਡੀ5 ਚੈਨਲ ਪੰਜਾਬੀ। ਨਿਟਰ ਖਾਨ ਨਿਰਪੱਖ ਰਹਾਗੇ। ਆਜ਼ਾਦ ਹਾਂ, ਸੱਚ ਕਹਾਂ। ਗੱਲ ਕਰਾਂਗੇ ਸਿਆਸੀ ਹਵਾ ਦੀ। ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵੇ ਹਨ ਉਹਨਾਂ ਅੰਜਰ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਗਰਸ਼ਾ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕੁਲ ਰਾਜ ਹੁੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ